ਪੂਰਾ ਮੁਲਕ ਹੋਲੀ ਦੇ ਰੰਗਾਂ ਵਿੱਚ ਰੰਗਿਆ ਹੋਇਆ ਹੈ ਤਾਂ ਅੰਮ੍ਰਿਤਸਰ ਦੇ ਤਿੰਨ ਪਿੰਡਾਂ ਵਿੱਚ ਸੋਗ ਦੀ ਲਹਿਰ ਹੈ। ਜੀ ਹਾਂ, ਕਾਰਨ ਹੈ ਇੱਕ ਸੜਕੀ ਹਾਦਸਾ ਜਿਸ ਵਿੱਚ 8 ਨੌਜਵਾਨਾਂ ਦੀ ਮੌਤ ਹੋ ਗਈ, ਜਦਕਿ ਇੱਕ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਮ੍ਰਿਤਕਾਂ ਦੀ ਉਮਰ 19 ਸਾਲ ਤੋਂ 35 ਸਾਲਾਂ ਦੇ ਦਰਮਿਆਨ ਦੱਸੀ ਜਾ ਰਹੀ ਹੈ।
ਅੰਮ੍ਰਿਤਸਰ ਦੇ ਪਿੰਡ ਕਾਲੇ ਦੇ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਕਿਉਂਕਿ ਉਸ ਦਾ ਬੇਟਾ ਆਪਣੇ ਭਰਾਵਾਂ ਅਤੇ ਦੋਸਤਾਂ ਨਾਲ ਗਿਆ ਸੀ ਸ਼੍ਰੀ ਮਨੀਕਰਨ ਸਾਹਿਬ ਦੇ ਦਰਸ਼ਨ ਕਰਨ, ਪਰ ਵਾਪਸ ਨਹੀਂ ਪਰਤਿਆ। ਵੀਰਵਾਰ ਦੀ ਰਾਤ 10 ਵਜੇ ਮਨੀਕਰਨ ਸਾਹਿਬ ਤੋਂ ਪਰਤਣ ਵੇਲੇ 9 ਨੌਜਵਾਨਾਂ ਨਾਲ ਭਰੀ ਇਨੋਵਾ ਕਾਰ ਖੱਡ ਵਿੱਚ ਡਿੱਗ ਪਈ। ਇਸ ਦਰਦਨਾਕ ਹਾਦਸੇ ਵਿੱਚ 8 ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ। ਗੱਡੀ ਦੀ ਇਹ ਹਾਲਤ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਦਰਦਨਾਕ ਸੀ। ਦੱਸਿਆ ਜਾ ਰਿਹਾ ਹੈ ਕਿ ਇਨੋਵਾ ਗੱਡੀ ਦੀ ਬ੍ਰੇਕ ਫੇਲ ਹੋਣ ਕਾਰਨ ਇਹ ਹਾਦਸਾ ਵਾਪਰਿਆ। ਮ੍ਰਿਤਕਾਂ ਵਿੱਚ ਜ਼ਿਆਦਾਤਰ ਨੌਜਵਾਨ ਆਪਸ ਵਿੱਚ ਰਿਸ਼ਤੇਦਾਰ ਸਨ, ਪਰ ਹੁਣ ਇਹਨਾਂ ਪਰਿਵਾਰਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਰਿਹਾ।
ਕਹਿੰਦਾ ਮੈਂ ਉੱਥੇ ਜਾਣਾ ਮਨੀਕਰਨ ਸਾਹਿਬ ਤੇ ਉਸ ਤੋਂ ਬਾਅਦ ਮਨਾਲੀ ਆਉਣਾ ਘੁੰਮ ਕੇ। ਤੇ ਮੇਰੇ ਹਸਬੰਡ ਦੀ ਡੈਥ ਹੋਈ ਨੂੰ ਤੇ 3 ਮਹੀਨੇ ਹੋਏ ਹਾਲੀ। ਮੈਨੂੰ ਤੇ ਉਹ ਨਹੀਂ ਦੁੱਖ ਭੁੱਲਿਆ ਤੇ ਮੈਨੂੰ ਦੂਸਰਾ ਦੁੱਖ ਆ ਗਿਆ। ਇੱਕੋ ਹੀ ਬੇਟਾ ਹੀ ਮੇਰਾ, ਬਸ ਇੱਕੋ ਬੇਟੀ ਰਹਿ ਗਈ ਬਸ।
2 ਵਜੇ ਗੱਲ ਹੋਈ ਬੱਚਿਆਂ ਨਾਲ ਤੇ ਆਂਦੇ ਆ ਮਣੀਕਰਨ ਨੂੰ ਆਉਣ ਡਏ ਆ ਤੇ 2 ਘੰਟਿਆਂ ਤੱਕ ਅਸੀਂ ਅਨੰਦਪੁਰ ਸਾਹਿਬ ਪਹੁੰਚ ਜਾਣਾ ਹੈ। 9 ਜਣੇ ਗਏ ਇੱਥੋਂ, ਬੂਹੇ ਅੱਗੋਂ ਹੀ ਗੱਡੀ ਤੋਰੀ ਆ ਬੱਚਿਆਂ ਨੇ।
ਪਿੰਡ ਵਾਸੀਆਂ ਮੁਤਾਬਕ ਮ੍ਰਿਤਕ ਨੌਜਵਾਨ ਗੁਰਦੁਆਰੇ ਵਿੱਚ ਸੇਵਾ ਨਿਭਾਉਂਦੇ ਸਨ ਅਤੇ ਪਰਿਵਾਰ ਚਲਾਉਣ ਦੀ ਜ਼ਿੰਮੇਵਾਰੀ ਵੀ ਨਿਭਾਉਂਦੇ ਸਨ। ਇੱਕ ਨੌਜਵਾਨ ਦਾ ਤਾਂ ਕੁਝ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਪਰ ਹੁਣ ਇਹਨਾਂ ਪਰਿਵਾਰਾਂ ਨੇ ਨਾ ਸਿਰਫ ਆਪਣੇ ਬੇਟੇ ਗੁਆਏ ਨੇ, ਸਗੋਂ ਰੋਟੀ ਕਮਾਉਣ ਵਾਲੇ ਮੈਂਬਰ ਵੀ ਗੁਆ ਦਿੱਤੇ ਨੇ। ਅਜਿਹੇ ਵਿੱਚ ਹੁਣ ਸਰਕਾਰ ਤੋਂ ਇਹਨਾਂ ਪਰਿਵਾਰਾਂ ਦੀ ਮਦਦ ਦੀ ਮੰਗ ਕੀਤੀ ਜਾ ਰਹੀ ਹੈ।
ਸਾਡੇ ਪਿੰਡ 'ਚ ਸੋਗ ਪੈ ਗਿਆ ਜੀ। ਇਹ ਪਹਿਲੋਂ ਵੀ ਸਾਡੇ ਅਜੇ ਜਿਹੜੀ ਘਟਨਾ ਹੋਈ ਸੀ ਸਿਲੰਡਰ ਵਾਲੀ, ਅਜੇ ਤੇ ਉਹੀ ਸਾਡੇ ਕੋਲ ਅਜੇ ਮਿਟਾਇਆ ਨਹੀਂ ਜਾ ਰਿਹਾ। ਤੇ ਸਾਡੇ ਕੌਂਸਲਰ ਸਾਹਿਬ ਵੀ ਖੜੇ ਆ, ਸਾਰੇ ਵੀ ਇੱਥੇ ਪਤਵੰਤੇ ਸੱਜਣ ਆਏ ਨੇ, ਪਰ ਬਹੁਤ ਹੀ ਦੁੱਖਦਾਇਕ ਘਟਨਾ ਜੀ, ਜਿਹੜਾ ਕਿ ਇਹ ਕੋਈ ਵੀ ਘਾਟਾ ਪੂਰਾ ਨਹੀਂ ਇਹਨਾਂ ਬੱਚਿਆਂ ਦਾ ਕਰ ਸਕਦਾ।
ਸਰਕਾਰ ਤੋਂ ਮੰਗ ਕਰਦੇ ਆ ਵੀ ਜੋ ਆਰਥਿਕ ਮਦਦ ਹੋ ਸਕਦੀ ਆ ਇਹਨਾਂ ਪਰਿਵਾਰਾਂ ਦੀ, ਹਿਮਾਚਲ ਗਵਰਨਮੈਂਟ ਤੋਂ ਵੀ, ਪੰਜਾਬ ਗਵਰਨਮੈਂਟ ਤੋਂ ਵੀ, ਤੇ ਉਹਦੇ ਨਾਲ ਨਾਲ ਕਿਉਂਕਿ ਬਹੁਤ ਛੋਟੇ ਛੋਟੇ ਬੱਚੇ ਆ, ਇੱਕ ਦਾ ਤੇ 20 ਦਿਨ ਹੋਏ ਵਿਆਹ ਆ ਤੇ ਇਹ ਕਿਸੇ ਦਾ ਸਾਲ ਦਾ ਬੱਚਾ, ਕਿਸੇ ਦਾ 2 ਸਾਲ ਦਾ ਬੱਚਾ, ਤੇ ਸਾਰੇ ਮਿਹਨਤ ਮਜ਼ਦੂਰੀ ਕਰਨ ਵਾਲੇ ਆ। ਸਰਕਾਰ ਨੂੰ ਵੀ ਚਾਹੀਦਾ ਇਹਨਾਂ ਦਾ ਕੋਈ ਨਾ ਕੋਈ ਸਾਧਨ ਐਸਾ ਬਣਾਵੇ, ਭਾਵੇਂ ਪ੍ਰਾਈਵੇਟ ਤੌਰ ਤੇ ਜਾਂ ਸਰਕਾਰੀ ਤੌਰ ਤੇ, ਜਿਹਦੇ ਨਾਲ ਇਹਨਾਂ ਬੱਚਿਆਂ ਦਾ ਅਗਾੜੀ ਜਿਹੜਾ ਆ ਪਰਿਵਾਰ ਚੱਲ ਸਕਣ, ਰੋਟੀ ਪਾਣੀ ਦਾ ਰੁਜ਼ਗਾਰ ਚੱਲ ਸਕੇ।
ਪਰਿਵਾਰ ਦਾ ਦੁੱਖ ਵੰਡਾਉਣ ਪਹੁੰਚੇ ਕਾਂਗਰਸ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਨੇ ਐਲਾਨ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਪੀੜਤਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦੀ ਆਰਥਿਕ ਮਦਦ ਕੀਤੀ ਜਾਵੇਗੀ, ਜਦੋਂ ਕਿ ਹਿਮਾਚਲ ਸਰਕਾਰ ਵੱਲੋਂ ਵੀ ਮ੍ਰਿਤਕਾਂ ਦੇ ਪਰਿਵਾਰਾਂ ਨੂੰ 4-4 ਲੱਖ ਰੁਪਏ ਦੀ ਆਰਥਿਕ ਮਦਦ ਦਿੱਤੇ ਜਾਣ ਦਾ ਐਲਾਨ ਕੀਤਾ ਗਿਆ ਹੈ।
ਜਿਨ੍ਹਾਂ ਪਰਿਵਾਰਾਂ ਦੀ ਡੈਥ ਹੋਈ ਹੈ ਔਰ ਉਹ ਹਰ ਇੱਕ ਮਰਨ ਵਾਲੇ ਨੂੰ ਜੀ ਨੂੰ ਉਸ ਪਰਿਵਾਰ ਵਾਸਤੇ ਹਿਮਾਚਲ ਗੌਰਮੈਂਟ ਵੱਲੋਂ 4 ਲੱਖ ਰੁਪਇਆ ਔਰ 2 ਲੱਖ ਰੁਪਇਆ ਹਰ ਜੀ ਲਈ ਪੰਜਾਬ ਸਰਕਾਰ ਵੱਲੋਂ ਇਹ ਦਿਆਂਗੇ। ਔਰ ਕੋਸ਼ਿਸ਼ ਕਰਾਂਗਾ ਮੈਂ ਇਸ ਗੱਲ ਦੀ ਵੀ ਕਿ ਇਹ ਪਰਿਵਾਰ ਨੂੰ ਕੋਈ ਨੌਕਰੀ ਦੇ ਉੱਪਰ ਵੀ ਜਿਹੜੇ ਲੋਕ ਹੈ ਉਹਨਾਂ ਨੂੰ ਵੀ ਖਿਲਾਰਿਆ ਜਾਵੇ।
ਇਸ ਐਕਸੀਡੈਂਟ ਦੀ ਖਬਰ ਆਉਣ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਔਰ ਇਹਨਾਂ ਪਰਿਵਾਰਾਂ ਨੂੰ ਦੀ ਜੇਕਰ ਗੱਲ ਕੀਤੀ ਜਾਵੇ ਤੇ ਇਹਨਾਂ ਪਰਿਵਾਰਾਂ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਸਾਡੀ ਵਾਹਿਗੁਰੂ ਚਰਨਾਂ 'ਚ ਅਰਦਾਸ ਹੈ ਕਿ ਇਹਨਾਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਦੀਵੀ ਸਥਾਨ ਬਖਸ਼ੇ ਤੇ ਇਹਨਾਂ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੰਮ੍ਰਿਤਸਰ ਦੇ ਪਿੰਡ ਕਾਲੇ, ਬੋਪਾਰਾਏ ਅਤੇ ਰਾਜਾ ਸਾਂਸੀ ਦੇ ਰਹਿਣ ਵਾਲੇ ਇਹਨਾਂ ਨੌਜਵਾਨਾਂ ਦੀ ਦਰਦਨਾਕ ਮੌਤ ਨੇ ਕਈ ਪਰਿਵਾਰਾਂ ਦੀਆਂ ਖੁਸ਼ੀਆਂ ਖੋਹ ਲਈਆਂ ਨੇ। ਮਨਿੰਦਰ ਸਿੰਘ ਮੋਂਗਾ ਦੇ ਨਾਲ ਸੁਪ੍ਰੀਤ ਸਿੰਘ ਕਾਲੋਂ, PTC news, Amritsar.